ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਨਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਹੈ ਜਿਹੜੀ ਮੰਨ ਲਈ ਆ ਤੇ ਧਰ ਨੂੰ ਨੌਕਰੀ ਦੇ ਦਿੱਤੀ ਗਈ ਹੈ ਅੱਜ ਸਾਨੂੰ ਤਾਂ ਬਈ ਬਹੁਤ ਖੁਸ਼ੀ ਆ ਕਿਉਂਕਿ ਹਮੇਸ਼ਾ ਅਸੀਂ ਧਰਣਾ ਲਾਉਂਦੇ ਸਾਨੂੰ ਚੱਕ ਕੇ ਲੈ ਜਾਂਦੇ ਸੀ ਪਰ ਅੱਜ ਸਾਨੂੰ ਬਹੁਤ ਦਿਲੋਂ ਖੁਸ਼ੀ ਆ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਹਮੇਸ਼ਾ ਅਸੀਂ ਨਿੰਦਦੇ ਨਹੀਂ ਹਾਂ ਸਾਬ ਜਦੋਂ ਸਾਡੀ ਗੱਲ ਪੰਜਾਬ ਸਰਕਾਰ ਸੁਣ ਲੈਂਦੀ ਹੈ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਕਿ ਸਾਡੇ ਭਰਾ ਨੂੰ ਨੌਕਰੀ ਮਿਲ ਗਈ ਹੈ ਮੈਂ ਜੀ ਲੋ ਧੰਨਵਾਦ ਕਰਦਾ ਇੰਚਰ ਭਾਈ ਜੀ ਦਾ ਕਿ ਇਹਨੇ ਐਪ ਪਟ ਕਰੇ ਇੱਕ ਮੈਨੂੰ ਮਨੰਦਿਤ ਜਲਦ ਸਮਝਿਆ ਮੇਰਾ ਤੋ ਜੀ ਲੋ ਸ਼ੁਕਰੀਆ ਤੁਹਾਡਾ ਕੀ ਤੋਂ ਦੇ ਕਰਕੇ ਆ ਜੀ ਬਰਫੀ ਖਲਾਇਆ ਯਾਰ ਹੁਣ ਤਾਂ ਮਿਲ ਗਿਆ ਹੁਣ ਕੰਮ ਰੋੜਾ ਲੈਂਦਾ ਯਾਰ ਸਾਰਿਆਂ ਦਾ ਧੰਨਵਾਦ ਬਾਈ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਜੋਰ ਲਾਇਆ ਤੇ ਹੁਣ ਬਾਈ ਮੈਂ ਸਰਕਾਰ ਨੂੰ ਬੇਨਤੀ ਕਰਦਾ ਇਹ ਸਾਡਾ ਰੋਲ ਮਾਡਲ ਹਾਂ ਇਹ ਸਾਡਾ ਹੀਰੋ ਆ ਤੁਸੀਂ ਇਹਨੂੰ ਨੌਕਰੀ ਦਿੱਤੀ ਆ ਬਹੁਤ ਬੱਚੇ ਇਹਦੇ ਵੱਲ ਦੇਖ ਕੇ ਅੱਗੇ ਵਧਣਗੇ ਅੱਜ ਇਹਨੂੰ ਨੌਕਰੀ ਦੇ ਕੇ ਤੁਸੀਂ ਇਹ ਦਿਖਾਤਾ ਆ ਕਿ ਤਰਨ ਸੱਚੀ ਸਾਡਾ ਰੋਲ ਮਾਡਲ ਤੇ ਮੇਰਾ ਤਾਂ ਤਰਨ ਹਮੇਸ਼ਾ ਤੋਂ ਰੋਲ ਮਾਡਲ ਰਹੂਗਾ ਕਿ ਮੈਂ ਆਉਣ ਵਾਲੇ ਬੱਚਿਆਂ ਨੂੰ ਕਹਾਂਗਾ ਕਿ ਤਰਨ ਵੱਲ ਦੇਖੋ ਤੇ ਬਹੁਤ ਬਹੁਤ ਧੰਨਵਾਦ ਤੁਹਾਨੂੰ ਚੱਕਦੇ ਭਟੇਉਣ ਬੱਲੇ ਬੱਲੇ ਕਰਾ ਦੇ ਠੀਕ ਹੈ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਹੈ ਜਿਹੜੀ ਮੰਨ ਲਈ ਆ ਤੇ ਤਰਨ ਨੂੰ ਨੌਕਰੀ ਦੇ ਦਿੱਤੀ ਗਈ ਹੈ ਅੱਜ ਸਾਨੂੰ ਦਾ ਬਈ ਬਹੁਤ ਖੁਸ਼ੀ ਆ ਕਿਉਂਕਿ ਹਮੇਸ਼ਾ ਅਸੀਂ ਧਰਨਾ ਲਾਉਂਦੇ ਸੀ ਸਾਨੂੰ ਚੱਕ ਕੇ ਲੈ ਜਾਂਦੇ ਸੀ ਪਰ ਅੱਜ ਸਾਨੂੰ ਬਹੁਤ ਦਿਲੋਂ ਖੁਸ਼ੀ ਆ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਹਮੇਸ਼ਾ ਅਸੀਂ ਨਿੰਦਦੇ ਨਹੀਂ ਹੱਸਬ ਜਦੋਂ ਸਾਡੀ ਗੱਲ ਪੰਜਾਬ ਸਰਕਾਰ ਸੁਣ ਲੈਂਦੀ ਹੈ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਸਾਡੇ ਭਰਾ ਨੂੰ ਨੌਕਰੀ ਮਿਲ ਗਈ ਮੈਂ ਜਿਹੜਾ ਧੰਨਵਾਦ ਕਰਦਾ ਇਹ ਚਿਰ ਪਾਈ ਦੀ ਦਾ ਕਿ ਇਹਨਾਂ ਨੇ ਫਟ ਕਰੇ ਇੱਕ ਮੈਨੂੰ ਮਨੰਦਿਤ ਦਰਜ ਸਮਝਿਆ ਮੇਰਾ ਤੋਂ ਜਿਹੜਾ ਸ਼ੁਕਰੀਆ ਤੁਹਾਡਾ ਇਹ ਤੋਂ ਨੇ ਕਰ ਗਿਆ। ਬਰਫੀ ਖਲਾਇਆ ਯਾਰ ਹੁਣ ਤਾਂ ਮਿਲ ਗਿਆ ਹੁਣ ਕਾਨੂੰ ਰੋੜਾ ਲੈਂਦਾ ਯਾਰ। ਸਾਰਿਆਂ ਦਾ ਧੰਨਵਾਦ ਬਈ। ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਜੋਰ ਲਾਇਆ ਤੇ ਹੁਣ ਬਈ ਮੈਂ ਸਰਕਾਰ ਨੂੰ ਬੇਨਤੀ ਕਰਦਾ ਇਹ ਸਾਡਾ ਰੋਲ ਮਾਡਲ ਹੈ। ਇਹ ਸਾਡਾ ਹੀਰੋ ਆ ਤੁਸੀਂ ਇਹਨੂੰ ਨੌਕਰੀ ਦਿੱਤੀ ਆ ਬਹੁਤ ਬੱਚੇ ਇਹਦੇ ਵੱਲ ਦੇਖ ਕੇ ਅੱਗੇ ਵਧਣਗੇ। ਅੱਜ ਇਹਨੂੰ ਨੌਕਰੀ ਦੇ ਕੇ ਤੁਸੀਂ ਇਹ ਦਿਖਾਤਾ ਆ ਕਿ ਤਰुण ਸੱਚੀ ਸਾਡਾ ਰੋਲ ਮਾਡਲ ਹੈ। ਤੇ ਮੇਰਾ ਤਾਂ ਤੁਹਾਨੂੰ ਹਮੇਸ਼ਾ ਤੋਂ ਰੋਲ ਮਾਡਲ ਰਹੂਗਾ ਕਿ ਮੈਂ ਆਉਣ ਵਾਲੇ ਬੱਚਿਆਂ ਨੂੰ ਕਹਾਂਗਾ ਕਿ ਤੈਨੂੰ ਨਾਲ ਦੇਖੋ ਤੇ ਬਹੁਤ ਬਹੁਤ ਧੰਨਵਾਦ ਤੁਹਾਨੂੰ ਕਿ ਕਦੇ ਭਟੇ ਆਉਣ ਬੱਲੇ ਬੱਲੇ ਕਰਾ ਦੇ ਠੀਕ ਹੈ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਹੈ ਜਿਹੜੀ ਮੰਨ ਲਈ ਆ ਤੇ ਤੁਹਾਨੂੰ ਨੌਕਰੀ ਦੇ ਦਿੱਤੀ ਗਈ ਹੈ ਅੱਜ ਸਾਨੂੰ ਤਾਂ ਬਈ ਬਹੁਤ ਖੁਸ਼ੀ ਆ ਕਿਉਂਕਿ ਹਮੇਸ਼ਾ ਸੀ ਧਰਗਾ ਲਾਉਂਦੇ ਸਾਨੂੰ ਚੱਕ ਕੇ ਲੈ ਜਾਂਦੇ ਸੀ ਪਰ ਅੱਜ ਸਾਨੂੰ ਬਹੁਤ ਦਿਲੋਂ ਖੁਸ਼ੀ ਆ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਹਮੇਸ਼ਾ ਅਸੀਂ ਨਿੰਦਦੇ ਨਹੀਂ ਹਾਂ ਸਭ ਜਦੋਂ ਸਾਡੀ ਗੱਲ ਪੰਜਾਬ ਸਰਕਾਰ ਸੁਣ ਲੈਂਦੀ ਹੈ ਸੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਸਾਡੇ ਭਰਾ ਨੂੰ ਨੌਕਰੀ ਮਿਲ ਗਈ ਹੈ ਮੈਂ ਜਿਹੜਾ ਧੰਨਵਾਦ ਕਰਦਾ ਇੰਚਰ ਭਾਈ ਜੀ ਦਾ ਕਿ ਇਹਨਾਂ ਨੇ ਅਪਟ ਕਰੇ ਇੱਕ ਮੈਨੂੰ ਮਨੰਦਿਤ ਗੱਲ ਸਮਝਿਆ ਮੇਰਾ ਤੋਂ ਜਿਲ੍ਹਾ ਸ਼ੁਕਰੀਆ ਤੁਹਾਡਾ ਕੀ ਤੁਹਾਡੇ ਕਰਕੇ ਆ ਜੀ ਬਰਫੀ ਖਲਾ ਯਾਰ ਹੁਣ ਤਾਂ ਮਿਲ ਗਿਆ ਹੁਣ ਕੰਮ ਰੋੜਾ ਲੈਂਦਾ ਯਾਰ ਸਾਰਿਆਂ ਦਾ ਧੰਨਵਾਦ ਬਈ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਜੋਰ ਲਾਇਆ ਤੇ ਹੁਣ ਬਾਈ ਮੈਂ ਸਰਕਾਰ ਨੂੰ ਬੇਨਤੀ ਕਰਦਾ ਇਹ ਸਾਡਾ ਰੋਲ ਮਾਡਲ ਹੈ ਇਹ ਸਾਡਾ ਹੀਰੋ ਆ ਤੁਸੀਂ ਇਹਨੂੰ ਨੌਕਰੀ ਦਿੱਤੀ ਆ ਬਹੁਤ ਬੱਚੇ ਇਹਦੇ ਵੱਲ ਦੇਖ ਕੇ ਅੱਗੇ ਵਧਣਗੇ ਆ ਜੇ ਇਹਨੂੰ ਨੌਕਰੀ ਦੇ ਕੇ ਤੁਸੀਂ ਇਹ ਦਿਖਾਤਾ ਆ ਕਿ ਤਰਨੁਣ ਸੱਚੀ ਸਾਡਾ ਰੋਲ ਮਾਡਲ ਤੇ ਮੇਰਾ ਤਾਂ ਤਰਨੁਣ ਹਮੇਸ਼ਾ ਤੋਂ ਰੋਲ ਮਾਡਲ ਰਹੂਗਾ ਕਿ ਮੈਂ ਆਉਣ ਵਾਲੇ ਬੱਚਿਆਂ ਨੂੰ ਕਹਾਂਗਾ ਕਿ ਤਰਨੁਣ ਵੱਲ ਦੇਖੋ ਤੇ ਬਹੁਤ ਬਹੁਤ ਧੰਨਵਾਦ ਤਰਨੁਣ ਚੱਕਦੇ ਬਟੇ ਹਣ ਬੱਲੇ ਬੱਲੇ ਕਰਾ ਦੇ ਠੀਕ ਹੈ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਹੈ ਜਿਹੜੀ ਮੰਨ ਲਈ ਆ ਤੇ ਤਰ ਨੂੰ ਨੌਕਰੀ ਦੇ ਦਿੱਤੀ ਗਈ ਹੈ ਅੱਜ ਸਾਨੂੰ ਦਾ ਬਈ ਬਹੁਤ ਖੁਸ਼ੀ ਆ ਕਿਉਂਕਿ ਹਮੇਸ਼ਾ ਅਸੀਂ ਧਰਨਾ ਲਾਉਂਦੇ ਸੀ ਸਾਨੂੰ ਚੱਕ ਕੇ ਲੈਣਦੇ ਸੀ ਪਰ ਅੱਜ ਸਾਨੂੰ ਬਹੁਤ ਦਿਲੋਂ ਖੁਸ਼ੀ ਆ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਹਮੇਸ਼ਾ ਅਸੀਂ ਨਿੰਦਦੇ ਨਹੀਂ ਆ ਸਾਬ ਜਦੋਂ ਸਾਡੀ ਗੱਲ ਪੰਜਾਬ ਸਰਕਾਰ ਸੁਣ ਲੈਂਦੀ ਆ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਕਿ ਸਾਡੇ ਭਰਾ ਨੂੰ ਨੌਕਰੀ ਮਿਲ ਗਈ ਮੈਂ ਜਿਹੜਾ ਧੰਨਵਾਦ ਕਰਦਾ ਇੱਥੇ ਰਾਈਟੀ ਦਾ ਕਿ ਇਹਨਾਂ ਨੇ ਫਟ ਕਰੇ ਇਕ ਮੈਨੂੰ ਮਨੰਤਰਿਤ ਦਰਜ ਸਮਝਿਆ ਮੇਰਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਹ ਤੋਂ ਦੇ ਕਰਕੇ ਆਜਾ ਬਰਫੀ ਖਲਾਇਆ ਯਾਰ ਹੁਣ ਤਾਂ ਮਿਲ ਗਿਆ ਹੁਣ ਕਾਨੂੰ ਰੋੜਾ ਲੈਂਦਾ ਯਾਰ ਸਾਰਿਆਂ ਦਾ ਧੰਨਵਾਦ ਬਾਈ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਜੋਰ ਲਾਇਆ ਤੇ ਹੁਣ ਬਾਈ ਮੈਂ ਸਰਕਾਰ ਨੂੰ ਬੇਨਤੀ ਕਰਦਾ ਇਹ ਸਾਡਾ ਰੋਲ ਮਾਡਲ ਹੈ ਇਹ ਸਾਡਾ ਹੀਰੋ ਆ ਤੁਸੀਂ ਇਹਨੂੰ ਨੌਕਰੀ ਦਿੱਤੀ ਆ ਬਹੁਤ ਬੱਚੇ ਇਹਦੇ ਵੱਲ ਦੇਖ ਕੇ ਅੱਗੇ ਵਧਣਗੇ ਅੱਜ ਇਹਨੂੰ ਨੌਕਰੀ ਦੇ ਕੇ ਤੁਸੀਂ ਇਹ ਦਿਖਾਤਾ ਹੈ ਕਿ ਤਰुण ਸੱਚੀ ਸਾਡਾ ਰੋਲ ਮਾਡਲ ਤੇ ਮੇਰਾ ਤਾਂ ਤਰुण ਹਮੇਸ਼ਾ ਤੋਂ ਰੋਲ ਮਾਡਲ ਰਹੂਗਾ ਕਿ ਮੈਂ ਆਉਣ ਵਾਲੇ ਬੱਚਿਆਂ ਨੂੰ ਕਹਾਂਗਾ ਕਿ ਤਰुण ਨਾਲ ਦੇਖੋ ਤੇ ਬਹੁਤ ਬਹੁਤ ਧੰਨਵਾਦ ਤਰुण ਤੇ ਕਦੇ ਫਟੇ ਹੁਣ ਬੱਲੇ ਬੱਲੇ ਕਰਾ ਦੇ